ਬੰਦਾ ਗੱਡੀ 'ਚ ਬਹੁਤ ਸਪੀਡ ਨਾਲ ਆ ਰਿਹਾ ਸੀਗਾ, ਘੱਟੋ ਘੱਟ ਇਹਦੀ ਮੇਰੇ ਖਿਆਲ ਨਾਲ ਨੱਬੇ ਸੌ ਸਪੀਡ ਹੋਣੀ ਹੈ, ਠੀਕ ਹੈ। ਇਹਨੇ ਉੱਥੋਂ ਉੱਥੋਂ ਬ੍ਰੇਕ ਮਾਰੀ, ਘੱਟੋ ਘੱਟ ਪੰਜਾਹ ਮੀਟਰ ਤੋਂ ਬ੍ਰੇਕ ਮਾਰੀ, ਗੱਡੀ ਸਲਿੱਪ ਹੁੰਦੀ ਆਈ ਹੈ, ਠੀਕ ਹੈ। ਕਹਿੰਦਾ ਜੀ ਵੱਜਣ ਤੋਂ ਬਾਅਦ ਕਹਿੰਦਾ ਜੀ ਮੈਂ ਦਿੱਲੀ ਜਾਣਾ ਸੀਗਾ, ਮੇਰੀ ਟ੍ਰੇਨ ਲੇਟ ਹੋ ਰਹੀ ਆ, ਤਾਂ ਮੈਂ ਫਾਸਟ ਜਾ ਰਿਹਾ ਸੀ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਵਾ, ਬੱਚੇ ਸੇਫ ਆ ਮੇਰੇ, ਥੋੜ੍ਹੀ ਜਿਹੀ ਲੱਗੀ ਆ ਪੈਰ ਤੇ।
ਹਾਂਜੀ ਸਰ, ਆਪਣੇ ਕਿਵੇਂ ਗੱਲ ਹੋਈ ਸਾਰੀ, ਇਹ ਗੱਲ ਕਿਵੇਂ ਕਿਵੇਂ ਹੋਈ?
ਵੀਰੇ ਮੈਂ ਨਾ ਬੱਚਿਆਂ ਨੂੰ ਛੱਡਣ ਜਾ ਰਿਹਾ ਸੀਗਾ ਸਵੇਰੇ ਸੱਤ ਵਜੇ ਸਕੂਲੇ, ਆਹ ਗਲੀ ਚੋਂ ਨਿਕਲਿਆ ਮੈਂ, ਠੀਕ ਹੈ, ਤੇ ਦੋਨੇ ਪਾਸੇ ਯਾਨੀ ਕਿ ਦੇਖ ਕੇ ਮੈਂ ਗੱਡੀ ਅੱਗੇ ਲਿਆਂਦੀ।
ਸੱਤ ਵਜੇ।
ਬੰਦਾ ਗੱਡੀ 'ਚ ਬਹੁਤ ਸਪੀਡ ਨਾਲ ਆ ਰਿਹਾ ਸੀਗਾ, ਘੱਟੋ ਘੱਟ ਇਹਦੀ ਮੇਰੇ ਖਿਆਲ ਨਾਲ ਨੱਬੇ ਸੌ ਸਪੀਡ ਹੋਣੀ ਹੈ, ਠੀਕ ਹੈ। ਇਹਨੇ ਉੱਥੋਂ ਉੱਥੋਂ ਬ੍ਰੇਕ ਮਾਰੀ, ਘੱਟੋ ਘੱਟ ਪੰਜਾਹ ਮੀਟਰ ਤੋਂ ਬ੍ਰੇਕ ਮਾਰੀ, ਗੱਡੀ ਸਲਿੱਪ ਹੁੰਦੀ ਆਈ ਹੈ, ਠੀਕ ਹੈ। ਕਹਿੰਦਾ ਜੀ ਵੱਜਣ ਤੋਂ ਬਾਅਦ ਕਹਿੰਦਾ ਜੀ ਮੈਂ ਦਿੱਲੀ ਜਾਣਾ ਸੀਗਾ, ਮੇਰੀ ਟ੍ਰੇਨ ਲੇਟ ਹੋ ਰਹੀ ਆ, ਤਾਂ ਮੈਂ ਫਾਸਟ ਜਾ ਰਿਹਾ ਸੀਗਾ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਵਾ, ਬੱਚੇ ਸੇਫ ਆ ਮੇਰੇ, ਥੋੜ੍ਹੀ ਜਿਹੀ ਲੱਗੀ ਆ ਪੈਰ ਤੇ।
ਬੱਚੇ ਦੋਨੋਂ ਬੱਚੇ ਸੇਫ ਆ, ਗੋਡੇ 'ਚ ਸੱਟ ਲੱਗੀ ਆ।
ਚਲੋ ਬਚਤ ਰਹੇ,
ਬਾਕੀ ਬੱਚੇ ਬੱਚੇ ਠੀਕ ਆ।
ਬੱਚੇ ਠੀਕ ਹੈ, ਬੱਚੇ ਆਹੀ ਬੱਚੇ ਨੇ।
ਚਲੋ ਬਚਤ ਰਹੀ।
ਹਾਂ ਜਸਿਕਾ,
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ ਨਹੀਂ, ਬੱਚੇ ਠੀਕ ਆ,
ਜਸਿਕਾ
ਠੀਕ ਹੈ ਜੀ।
ਦੋਨੋਂ ਬੱਚੇ ਨਾਲ ਸੀਗੇ ਮੇਰੇ, ਬੱਚੇ ਠੀਕ ਆ।
ਕਿੱਥੇ ਆ ਜਸਿਕਾ? ਇੱਧਰ ਆਣਾ, ਇੱਧਰ ਆਓ।
ਹਾਂਜੀ ਸਰ, ਆਪਣੇ ਕਿਵੇਂ ਗੱਲ ਹੋਈ ਸਾਰੀ, ਇਹ ਗੱਲ ਕਿਵੇਂ ਕਿਵੇਂ ਹੋਈ?
ਵੀਰੇ ਮੈਂ ਨਾ ਬੱਚਿਆਂ ਨੂੰ ਛੱਡਣ ਜਾ ਰਿਹਾ ਸੀਗਾ ਸਵੇਰੇ ਸੱਤ ਵਜੇ ਸਕੂਲੇ, ਆਹ ਗਲੀ ਚੋਂ ਨਿਕਲਿਆ ਮੈਂ, ਠੀਕ ਹੈ, ਤੇ ਦੋਨੇ ਪਾਸੇ ਯਾਨੀ ਕਿ ਦੇਖ ਕੇ ਮੈਂ ਗੱਡੀ ਅੱਗੇ ਲਿਆਂਦੀ।
ਸੱਤ ਵਜੇ।
ਬੰਦਾ ਗੱਡੀ 'ਚ ਬਹੁਤ ਸਪੀਡ ਨਾਲ ਆ ਰਿਹਾ ਸੀਗਾ, ਘੱਟੋ ਘੱਟ ਇਹਦੀ ਮੇਰੇ ਖਿਆਲ ਨਾਲ ਨੱਬੇ ਸੌ ਸਪੀਡ ਹੋਣੀ ਹੈ, ਠੀਕ ਹੈ। ਇਹਨੇ ਉੱਥੋਂ ਉੱਥੋਂ ਬ੍ਰੇਕ ਮਾਰੀ, ਘੱਟੋ ਘੱਟ ਪੰਜਾਹ ਮੀਟਰ ਤੋਂ ਬ੍ਰੇਕ ਮਾਰੀ, ਗੱਡੀ ਸਲਿੱਪ ਹੁੰਦੀ ਆਈ ਹੈ, ਠੀਕ ਹੈ। ਕਹਿੰਦਾ ਜੀ ਵੱਜਣ ਤੋਂ ਬਾਅਦ ਕਹਿੰਦਾ ਜੀ ਮੈਂ ਦਿੱਲੀ ਜਾਣਾ ਸੀਗਾ, ਮੇਰੀ ਟ੍ਰੇਨ ਲੇਟ ਹੋ ਰਹੀ ਆ, ਤਾਂ ਮੈਂ ਫਾਸਟ ਜਾ ਰਿਹਾ ਸੀਗਾ। ਗੱਡੀ ਦਾ ਕਾਫੀ ਨੁਕਸਾਨ ਹੋ ਗਿਆ ਵਾ, ਬੱਚੇ ਸੇਫ ਆ ਮੇਰੇ, ਥੋੜ੍ਹੀ ਜਿਹੀ ਲੱਗੀ ਆ ਪੈਰ ਤੇ।
ਬੱਚੇ ਦੋਨੋਂ ਬੱਚੇ ਸੇਫ ਆ, ਗੋਡੇ 'ਚ ਸੱਟ ਲੱਗੀ ਆ।
ਚਲੋ ਬਚਤ ਰਹੇ,
ਬਾਕੀ ਬੱਚੇ ਬੱਚੇ ਠੀਕ ਆ।
ਬੱਚੇ ਠੀਕ ਹੈ, ਬੱਚੇ ਆਹੀ ਬੱਚੇ ਨੇ।
ਚਲੋ ਬਚਤ ਰਹੀ।
ਹਾਂ ਜਸਿਕਾ,
ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ ਕੋਈ?
ਨਹੀਂ ਨਹੀਂ ਨਹੀਂ, ਬੱਚੇ ਠੀਕ ਆ,
ਜਸਿਕਾ
ਠੀਕ ਹੈ ਜੀ।
ਦੋਨੋਂ ਬੱਚੇ ਨਾਲ ਸੀਗੇ ਮੇਰੇ, ਬੱਚੇ ਠੀਕ ਆ।
ਕਿੱਥੇ ਆ ਜਸਿਕਾ? ਇੱਧਰ ਆਣਾ, ਇੱਧਰ ਆਓ। ਹਾਂਜੀ,
ਗੱਡੀ ਦਾ ਖਰਚਾ ਬਸ
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ, ਸਾਡੀ ਗੱਡੀ ਠੀਕ ਕਰਾਈ ਜਾਵੇ, ਜੇ ਨਹੀਂ ਤਾਂ ਫਿਰ ਇਹਨਾਂ ਤੇ ਕਾਰਵਾਈ ਕਾਰਵਾਈ ਹੋਵੇ। ਬੱਚੇ ਦੋਨੋਂ ਬਚ ਗਏ ਮੇਰੇ ਮੇਰੇ ਛੋਟੇ ਬੱਚੇ।
ਨਾਲੇ ਸਲੋ ਚੱਲਣਾ ਚਾਹੀਦਾ ਵੀਰੇ, ਇਹ ਕਿਹੜਾ ਹਾਈਵੇ ਆ ਯਾਰ।
ਸਲੋ ਚੱਲਣਾ, ਹਾਂ ਹਾਈਵੇ ਤਾਂ ਹੈ ਨਹੀਂਗਾ ਹਨਾ, ਬਿਲਕੁਲ ਸਲੋ ਚਲਾ, ਦੇਖ ਕੇ ਦੋਨੋਂ ਪਾਸੇ ਦੇਖ ਕੇ ਗੱਡੀ ਦ- ਅੱਗੇ ਨੂੰ ਕੀਤੀ ਆ।
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ,
ਉਹ ਇੰਨੀ ਸਪੀਡ ਨਾਲ ਆਏ ਆ ਹੈਂ। ਬੱਚੇ ਜਿਹੜੇ ਬੱਚੇ ਝੂਠ ਬੋਲਣਗੇ?
ਬਿਲਕੁਲ।
ਬੱਚੇ ਵਿੱਚੇ ਹੀ ਬੈਠੇ ਆ, ਬੱਚੇ ਝੂਠ ਬੋਲੇ? ਸਕੂਲ ਵਾਲੇ ਬੱਚੇ ਹਾਂਜੀ,
ਗੱਡੀ ਦਾ ਖਰਚਾ ਬਸ।
ਸਰਕਾਰ ਤੋਂ ਕੀ ਮੰਗ ਕਰਦੇ ਹੋ?
ਸਰਕਾਰ ਤੋਂ ਮੰਗ ਕਰਦੇ ਹਾਂ ਕਿ ਸਾਨੂੰ ਇਨਸਾਫ ਚਾਹੀਦਾ, ਸਾਡੀ ਗੱਡੀ ਠੀਕ ਕਰਾਈ ਜਾਵੇ, ਜੇ ਨਹੀਂ ਤਾਂ ਫਿਰ ਇਹਨਾਂ ਤੇ ਕਾਰਵਾਈ ਕਾਰਵਾਈ ਹੋਵੇ। ਬੱਚੇ ਦੋਨੋਂ ਬਚ ਗਏ ਮੇਰੇ ਮੇਰੇ ਛੋਟੇ ਬੱਚੇ।
ਨਾਲੇ ਸਲੋ ਚੱਲਣਾ ਚਾਹੀਦਾ ਵੀਰੇ, ਇਹ ਕਿਹੜਾ ਹਾਈਵੇ ਆ ਯਾਰ?
ਸਲੋ ਚੱਲਣਾ, ਹਾਂ, ਹਾਈਵੇ ਤਾਂ ਹੈ ਨਹੀਂਗਾ, ਹਨਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ ਜੀ, ਬਿਲਕੁਲ।
ਬਿਲਕੁਲ ਸਲੋ ਚਲਾ, ਦੇਖ ਕੇ ਦੋਨੋਂ ਪਾਸੇ ਦੇਖ ਕੇ ਗੱਡੀ ਦ- ਅੱਗੇ ਨੂੰ ਕੀਤੀ ਆ। ਉਹ ਇੰਨੀ ਸਪੀਡ ਨਾਲ ਆਏ ਆ ਹੈਂ। ਬੱਚੇ ਜਿਹੜੇ ਬੱਚੇ ਝੂਠ ਬੋਲਣਗੇ? ਬੱਚੇ ਵਿੱਚੇ ਹੀ ਬੈਠੇ ਆ, ਬੱਚੇ ਝੂਠ ਬੋਲੇ? ਸਕੂਲ ਵਾਲੇ ਬੱਚੇ। ਗੱਡੀ ਸਾਡੀ ਘੁੰਮ ਗਈ ਹੈ ਤਾਂ ਆ ਦੇਖੋ ਗੱਡੀ ਖੜੀ ਆ।
ਇੱਧਰ ਹੋ। ਤੁਸੀਂ ਦੇਖੋ ਬਾਈ, ਗੱਡੀ ਦੀ ਸਪੀਡ ਕਿੰਨੀ ਸੀਗੀ।
ਦੇਖੋ ਕਿੰਨੀ ਸਪੀਡ ਆ ਗੱਡੀ ਦੀ,
ਗੱਡੀ ਇੰਨੀ ਹੈਵੀ ਆ, ਗੱਡੀ ਪੂਰੀ ਐ ਪੂਰਾ ਘੁੰਮ ਗਈ ਆ।
ਗੱਡੀ ਹੀ ਘੁੰਮ ਗਈ ਹੈ ਇੱਕਦਮ।
ਕਿੱਦਾਂ ਸਪੀਡ ਤੇ ਸੀ?
ਕੁਛ ਨਹੀਂ ਸਰ, ਕੋਈ ਸਪੀਡ ਤੇ ਨਹੀਂ ਸੀਗਾ। ਇਹ ਗਲੀ ਚੋਂ ਨਿਕਲੇ ਨੇ। ਮੈਂ ਸੱਠ ਦੀ ਸਪੀਡ ਤੇ ਆਊਂਗਾ, ਪੈਂਹਠ ਦੀ ਸਪੀਡ ਤੇ ਆਊਂਗਾ। ਮੈਂ ਲਾਈਟ ਵੀ ਦਿੱਤੀ, ਹੌਰਨ ਵੀ ਮਾਰਿਆ। ਈਵਨ ਸਾਰੇ ਜਿੰਨੇ ਖੜੇ ਸੀ, ਪਿੱਛੇ ਵੀ ਗੱਡੀ ਵਾਲਾ ਸੀ, ਮੇਰੇ ਕੋਲ ਉਹਦਾ ਨੰਬਰ ਹੈਗਾ, ਉਹ ਵੀ ਕਹਿ ਰਿਹਾ ਕਿ ਇਹ ਗਲੀ ਚੋਂ ਸਿੱਧੇ ਲੰਘਿਆ, ਇਹਨਾਂ ਨੇ ਦੇਖਿਆ ਨਹੀਂ ਉਧਰੋਂ ਗੱਡੀ ਆ ਰਹੀ ਹੈ।
ਉਹ ਤਾਂ ਕਹਿ ਰਹੇ ਜੀ ਤੁਹਾਡੀ ਗੱਡੀ ਸਪੀਡ ਤੇ ਸੀ ਜੀ।
ਇਹ ਸਪੀਡ ਤੇ ਸੀਗੀ ਨਹੀਂ ਨਾ, ਸੱਠ ਦੀ ਸਪੀਡ ਤੇ ਹਾਈਵੇ ਤੇ ਚੱਲ ਰਿਹਾ, ਮੈਂ ਆਪਣੇ ਲਾਈਨ ਤੇ ਆ। ਇਹਨਾਂ ਦੀ ਗੱਡੀ ਮੇਰੀ ਲੈਫਟ ਸਾਈਡ ਹੋਈ ਹੈ। ਮੇਰੀ ਗੱਡੀ ਦਾ ਤੁਸੀਂ ਦੇਖੋ, ਲੈਫਟ ਸਾਈਡ ਸਾਰੀ ਖਤਮ ਹੋ ਗਈ ਹੈ ਤੇ ਇਹਨਾਂ ਦੀ ਲੱਗੀ ਹੈ ਫਰੰਟ ਸਾਈਡ। ਇਹ ਗਲੀ ਚੋਂ ਨਿਕਲੇ ਨੇ, ਇਹਨਾਂ ਨੇ ਦੇਖਿਆ ਨਹੀਂ ਨਾ ਕਿ ਭਈ ਕਿਸ ਪਾਸੇ ਜਾਣਾ ਹੈ। ਅਗਰ ਇਹ ਦੇਖਦੇ ਗਲੀ 'ਚ ਮੇਨ ਮੇਨ ਰੋਡ ਤੇ ਜਿਹੜਾ ਬੰਦਾ ਆ ਰਿਹਾ, ਉਹ ਤਾਂ ਪੰਜਾਹ ਸੱਠ ਦੀ ਸਪੀਡ ਤੇ ਚੱਲੇਗਾ ਨਾ। ਸਵੇਰ ਦਾ ਟਾਈਮ ਸੀ, ਖਾਲੀ ਸੜਕ ਸੀਗੀ, ਇਹਨਾਂ ਨੇ ਦੇਖਿਆ ਨਹੀਂ, ਕੀ ਕਰ ਸਕਦੇ ਆ?
ਦੇਖਿਆ ਕਿਉਂ ਨਹੀਂ ਹੈਗਾ? ਬੱਚੇ ਝੂਠ ਬੋਲਦੇ ਆ? ਬੱਚੇ ਨਾਲ ਨੇ, ਬੱਚੇ ਝੂਠ ਬੋਲਣਗੇ ਹੈ? ਇਹਨਾਂ ਨੇ ਇੰਨੀ ਸਪੀਡ ਆ, ਕਹਿੰਦੇ ਮੈਨੂੰ ਦਿੱਲੀ ਜਾਣਾ ਸੀਗਾ, ਮੈਂ ਤਾਂ ਜਲਦੀ ਸੀਗਾ ਮੈਂ।
ਭਾਈ ਇੱਕ ਚੀਜ਼ ਨੋਟ ਕਰੋ, ਕੋਈ ਵੀ ਆ ਬੰਦਾ ਨਾ ਪੰਜਾਹ ਸੱਠ ਦੀ ਸਪੀਡ ਤੇ ਬ੍ਰੇਕ ਮਾਰੇ ਤੇ ਗੱਡੀ ਪੰਜਾਹ ਮੀਟਰ ਤੱਕ ਸਲਿੱਪ ਹੋਊਗੀ।
ਹੈਂ, ਉਹ ਉੱਥੋਂ ਗੱਡੀ ਸਲਿੱਪ ਹੋ ਜਾਊਗੀ।
ਜੈਨੂਇਨ ਹੀ ਗੱਲ ਆ, ਪੰਜਾਹ ਮੀਟਰ ਤੱਕ ਸਲਿੱਪ ਹੋਊਗੀ ਪੰਜਾਹ ਸੱਠ ਦੀ ਸਪੀਡ ਤੇ। ਅਸੀਂ ਵੀ ਸਾਰੀ ਦਿਹਾੜੀ ਗੱਡੀ ਚਲਾਉਂਦੇ ਆ, ਤੁਸੀਂ ਆਪ ਅੰਦਾਜ਼ਾ ਲਾ ਲਿਓ ਗੱਡੀ ਦੀ ਸਪੀਡ ਕਿੰਨੀ ਹੈ।
ਇਹ ਇਹ ਗਲਤੀ ਇਹਨਾਂ ਦੀ, ਇਹਨਾਂ ਦੀ ਗਲਤੀ ਨਾਲ ਐਕਸੀਡੈਂਟ ਹੋਇਆ। ਸਾਡੀ ਗੱਡੀ ਠੀਕ ਕਰਾ ਕੇ ਦੇਣ, ਅਸੀਂ ਕੁਛ ਨਹੀਂ ਕਹਿੰਦੇ, ਅਸੀਂ ਸਾਡੀ ਗੱਡੀ ਠੀਕ ਕਰਾ ਦਿਓ।
ਤੁਸੀਂ ਦਿੱਲੀ ਜਾਣਾ ਯਾਰ, ਤੁਹਾਡੀ ਟ੍ਰੇਨ ਆ, ਤੁਸੀਂ ਪੰਦਰਾਂ ਮਿੰਟ ਪਹਿਲਾਂ ਨਿਕਲ ਪੋ ਘਰੋਂ ਯਾਰ।
ਹਾਂ, ਤੁਸੀਂ ਘਰੋਂ ਪੰਦਰਾਂ ਮਿੰਟ ਪਹਿਲੇ ਨਿਕਲੋ। ਇਹ ਥੋੜੀ ਹੈਗਾ ਕਿ ਲੋਕਾਂ ਨੂੰ ਉਡਾ ਕੇ ਦਿੱਲੀ ਜਾਣਾ ਤੁਸੀਂ।
ਭਾਜੀ, ਜੋ ਤੁਹਾਡੇ ਜੋ ਤੁਹਾਨੂੰ ਕਹਿ ਰਹੇ ਆ, ਸਹੀ ਕਹਿ ਰਹੇ ਆ?
ਬੱਚੇ ਸਾਰਾ ਸ਼ੁਕਰ ਮਾਲਕ ਬੱਚੇ
ਸਹੀ।
ਸਰ ਦੇਖੋ, ਮੇਰੀ ਗੱਲ ਸੁਣੋ, ਇੱਥੇ ਆਰਗੂਮੈਂਟ ਕਰਨ ਦਾ ਕੋਈ ਫਾਇਦਾ ਨਹੀਂ ਹੈ। ਸਭ ਨੂੰ ਪਤਾ, ਜਿੰਨੇ ਸਾਰੇ ਲੋਕ ਖੜੇ, ਸਭ ਨੂੰ ਹਕੀਕਤ ਪਤਾ ਹੈ ਕਿ ਕੀ ਹੋਇਆ। ਇੱਥੇ ਤੁਸੀਂ ਇਹ ਜਿਹੜੀ ਨਿਊਜ਼ ਬਣਾ ਰਹੇ ਹੋ, ਮਤਲਬ ਮੈਨੂੰ ਨਹੀਂ ਲੱਗਦਾ ਕਿ ਇਹਦਾ ਕੋਈ ਲੌਜੀਕ ਹੈਗਾ, because ਜਿਹੜਾ ਬੰਦਾ ਹਾਈਵੇ ਤੇ ਆ ਰਿਹਾ, ਉਹ ਸੱਠ ਸੱਤਰ ਦੀ ਸਪੀਡ ਤੇ ਚੱਲੇਗਾ ਕਿ ਨਹੀਂ ਚੱਲੇਗਾ, ਮੈਨੂੰ ਦੱਸੋ।
ਵੀਰੇ ਹਾਈਵੇ ਨਹੀਂ ਹੈਗਾ ਇਹ, ਇਹ ਹਾਈਵੇ ਨਹੀਂ ਹੈਗਾ, ਇਹ
ਇਹ ਹਾਈਵੇ ਹੈ ਵੀਰ, ਇਹ ਹਾਈਵੇ ਹੈ ਵੀਰ।
ਹਾਈਵੇ ਨਹੀਂ ਹੈਗਾ ਭਾਜੀ, ਜਿਹਨੂੰ ਮਰਜ਼ੀ ਪਤਾ ਕਰ ਸਕਦੇ ਹੋ।
ਇਹ ਹਾਈਵੇ ਨਹੀਂ ਹੈਗਾ, ਇਹ ਹਾਈਵੇ ਨਹੀਂ ਹੈਗਾ।
ਮੇਰੀ ਗੱਲ ਸੁਣੋ, ਤੇ ਉਹ ਆ ਤੁਸੀਂ
ਜੇ ਹਾਈਵੇ ਹੋਊ ਤਾਂ ਹੀ ਗੱਲ ਕਰੀਏ।
ਇੰਨਾ ਹੀ ਨਹੀਂ ਪਤਾ ਹਾਈਵੇ ਹੈ ਕਿ ਨਹੀਂ ਹੈਗਾ।
ਰੋਡ ਤੋਂ ਨਿਕਲੇ, ਇਹ ਰੋਡ ਤੋਂ ਨਿਕਲੇ ਹੋ ਕਿ ਨਹੀਂ ਨਿਕਲੇ ਹੋ? ਤੁਸੀਂ ਗਲੀ ਤੁਸੀਂ ਗਲੀ ਤੋਂ ਨਿਕਲੇ ਹੋ
ਹਾਈਵੇ ਸ਼ੇਰਪੁਰ ਰੋਡ ਤੋਂ ਚੜਦਾ।
ਤੇ ਗਲੀ ਚੋਂ ਨਿਕਲੋ
ਗਲੀ 'ਚ ਮੈਂ ਅੱਸੀ ਦੀ ਸਪੀਡ ਤੇ ਨਿਕਲ ਗਿਆ,
ਤੇ ਵੀਰ ਗਲੀ ਚੋਂ ਨਿਕਲੇ, ਤੁਹਾਨੂੰ ਦੇਖਣਾ ਚਾ- ਅਗਰ ਤੁਸੀਂ ਕਹਿ ਰਹੇ ਹੋ, ਸੁਣੋ ਪਲੀਜ਼ ਪਲੀਜ਼ ਸੁਣੋ,
ਮੈਂ ਦੇਖ ਕੇ ਹੀ ਅੱਗੇ ਆਈ ਆ ਗੱਡੀ।
ਦੇਖ ਕੇ ਹੀ ਗੱਡੀ ਆਈ ਹੈ, ਦੇਖ ਕੇ ਗੱਡੀ ਆਈ ਆ।
ਤੁਸੀਂ ਇਹ ਕਹਿ ਰਹੇ ਹੋ, ਤੁਸੀਂ ਮੇਰੀ ਗੱਲ ਸੁਣੋ, ਤੁਸੀਂ ਕਹਿ ਰਹੇ ਹੋ ਕਿ ਮੈਂ ਗੱਡੀ ਖਾਲੀ, ਤੁਸੀਂ ਕਿਹਾ ਰੋਡ ਖਾਲੀ ਸੀਗੀ, ਰੋਡ ਖਾਲੀ ਸੀ, ਮੈਂ ਕਿੱਥੇ ਸੀਗਾ ਫਿਰ?
ਹਾਂ, ਮੈਨੂੰ ਕੀ ਪਤਾ ਤੇਰੀ ਸਪੀਡ ਆਂਦੀ ਭਰਾ।
ਉਹ ਵੀਰ ਮੇਰੀ ਗੱਲ ਸੁਣੋ, ਇੰਨੀ ਸਲੋ, ਚਲੋ ਮੇਰੀ ਗੱਲ ਸੁਣੋ, ਸਾਰਾ ਕੁਝ ਕੈਮਰੇ 'ਚ ਆ ਜਾਏਗਾ ਕੌਣ ਕਿੱਦਾਂ ਨਿਕਲਿਆ, ਗੱਲ ਖਤਮ ਹੋ ਗਈ।
ਉਹ ਤਾਂ ਪਤਾ ਲੱਗ ਹੀ ਜਾਣਾ ਭਾਜੀ, ਉਹ ਤਾਂ ਪਤਾ ਲੱਗ ਹੀ ਜਾਣਾ ਵਾ।
ਹਾਂ, ਗੱਲ ਖਤਮ ਹੋ ਗਈ ਜੀ। ਇੱਥੇ ਤੁਸੀਂ ਆਪਣੀ ਵੱਲ ਕਹੋਗੇ, ਮੈਂ ਆਪਣੀ ਵੱਲ
ਮੇਨ ਤਾਂ
ਸਾਈਡ ਤੇ ਗੱਡੀ
ਕਹਾਂਗਾ, ਫਾਇਦਾ ਕੀ ਇਸ ਚੀਜ਼ ਦਾ ਫਿਰ?
ਭਾਜੀ ਇਹ ਗੱਲ ਹੈ, ਜੇ ਸੱਠ ਦੀ ਸਪੀਡ ਤੇ ਗੱਡੀ ਵੀ ਸੀਗੀ ਤੇ ਗੱਡੀ ਮੁੜ ਕੇ ਏਦਾਂ ਖੜ ਜਾਏਗੀ ਸੱਠ ਦੀ ਸਪੀਡ ਤੇ? ਜੇ ਤੁਸੀਂ ਸਪੀਡ ਤੇ ਸੀਗੇ ਤੇ ਗੱਡੀ ਵੱਜੀ ਆ, ਤਾਂ ਹੀ ਤਾਂ ਮੁੜ ਕੇ ਖੜ ਗਈ ਆ ਗੱਡੀ, ਤਾਂ ਹੀ ਤਾਂ ਗੱਡੀ ਘੁੰਮ ਕੇ ਖੜ ਗਈ ਆ। ਏਦਾਂ ਥੋੜ੍ਹਾ ਨਾ ਗੱਡੀ ਕੋਈ ਖੜ ਜਾਏਗੀ, ਤੁਸੀਂ ਆਪ ਸਮਝਦਾਰ ਹੋ।